ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਸਿੰਘ ਬੇਦੀ। ਦਿੱਲੀ ਵਿਧਾਨ ਸਭਾ ਚੋਣ ਨਤੀਜਿਆਂ ਵਿੱਚ ਤਸਵੀਰ ਲਗਭਗ ਸਪਸ਼ਟ ਹੋ ਚੁੱਕੀ ਹੈ। ਜੀ ਹਾਂ, ਦਿੱਲੀ ਦੇ ਵਿੱਚ 27 ਸਾਲਾਂ ਬਾਅਦ ਭਾਜਪਾ ਸੱਤਾ ਵਿੱਚ ਦਿਖਾਈ ਦੇਗੀ। ਅਰਵਿੰਦ ਕੇਜਰੀਵਾਲ ਨੇ ਇਸ ਤੋਂ ਪਹਿਲਾਂ ਕਾਂਗਰਸ ਦੇ ਨਾਲ ਗੱਠਜੋੜ ਕਰਕੇ ਆਪਣੀ ਰਾਜਨੀਤੀ ਦੀ ਸ਼ੁਰੂਆਤ ਕੀਤੀ ਸੀ। ਬੇਸ਼ੱਕ ਉਹ ਸਰਕਾਰ 39 ਦਿਨਾਂ ਤੱਕ ਚੱਲੀ, ਪਰੰਤੂ ਦੋ ਵਾਰ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਅਰਵਿੰਦ ਕੇਜਰੀਵਾਲ ਨੇ ਵੱਡਾ ਬਹੁਮਤ ਹਾਸਲ ਕੀਤਾ ਤੇ ਇਸ ਦੇ ਚਲਦਿਆਂ ਉਸ ਦਾ ਪ੍ਰਭਾਵ ਪੰਜਾਬ ਦੀ ਰਾਜਨੀਤੀ ਤੇ ਪਿਆ। ਪੰਜਾਬ ਦੇ ਲੋਕਾਂ ਨੂੰ ਵੱਖਰੀ ਰਾਜਨੀਤੀ ਦੀ ਸ਼ੁਰੂਆਤ ਕਰਨ ਦਾ ਇੱਕ ਦਾਅਵਾ ਆਮ ਆਦਮੀ ਪਾਰਟੀ ਨੇ ਕੀਤਾ ਤੇ ਉਸ ਦੇ ਵਿੱਚੋਂ ਬਦਲਾਅ ਜਾਂ ਲੋਕਾਂ ਨੂੰ ਇੱਕ ਅਜਿਹਾ ਬਦਲ ਦੇਣ ਦੀ ਗੱਲ ਕੀਤੀ ਸੀ ਕਿ ਪੰਜਾਬ ਦੀ ਰਾਜਨੀਤੀ ਉੱਤਰ ਕਾਟੋਂ ਮੈਂ ਚੜ੍ਹਾਂ ਦੀ ਰਵਾਇਤ ਦੇ ਅਨੁਸਾਰ ਚੱਲ ਰਹੀ ਹੈ। ਪਰੰਤੂ ਖੈਰ, ਆਪਾਂ ਦਿੱਲੀ ਵਿਧਾਨ ਸਭਾ ਚੋਣਾਂ ਤੱਕ ਹੀ ਸੀਮਤ ਰਹਾਂਗੇ। ਇਹ ਚੋਣ ਨੇ ਪੰਜਾਬ ਵੱਲ ਵੀ ਇੱਕ ਇਸ਼ਾਰਾ ਕੀਤਾ ਹੈ। ਦਿੱਲੀ ਵਿੱਚ ਆਮ ਆਦਮੀ ਪਾਰਟੀ ਜਿੱਥੇ ਸੱਤਾ ਤੋਂ ਜਾ ਚੁੱਕੀ ਹੈ ਤੇ ਉਸ ਦੇ ਨਾਲ ਉਸ ਦਾ ਇੱਕ ਪ੍ਰਭਾਵ Punjab ਦੇ ਵਿੱਚ ਵੀ ਦਿਖਾਈ ਦੇਗਾ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਚਰਚਾਵਾਂ ਨੇ ਇਸ ਗੱਲ ਦਾ ਮੁੱਢ ਬੰਨ੍ਹ ਦਿੱਤਾ ਹੈ ਕਿ ਜੀ ਹਾਂ, Punjab ਦੇ ਵਿੱਚੋਂ ਵੀ ਜਾਣ ਵਾਲੀ ਹੈ ਆਮ ਆਦਮੀ ਪਾਰਟੀ। ਖੈਰ, ਇਸ ਦਾ ਫੈਸਲਾ ਤਾਂ Punjab ਦੇ ਲੋਕ ਕਰਨਗੇ, ਵੋਟਰ ਕਰਨਗੇ, ਪਰੰਤੂ ਅਸੀਂ ਤਾਂ ਚਰਚਾਵਾਂ ਤੱਕ ਹੀ ਸੀਮਤ ਰਹਾਂਗੇ ਕਿ ਅਜਿਹੀਆਂ ਚਰਚਾਵਾਂ ਦਿੱਲੀ ਦੇ ਆਏ ਚੋਣ ਨਤੀਜਿਆਂ ਤੋਂ ਬਾਅਦ ਸੋਸ਼ਲ ਮੀਡੀਆ ਦਾ ਸ਼ਿੰਗਾਰ ਬਣੀਆਂ ਹੋਈਆਂ ਨੇ। ਤਾਂ ਦਿੱਲੀ ਵਿੱਚ ਜਿਸ ਤਰ੍ਹਾਂ ਇੱਕ ਵੱਡੀ ਉਮੀਦ ਆਮ ਆਦਮੀ ਪਾਰਟੀ ਨੂੰ ਦਿਖਾਈ ਦੇ ਰਹੀ ਸੀ, ਜਿਸ ਤਰ੍ਹਾਂ ਅਕਸਰ ਚੋਣਾਂ ਦੇ ਵਿੱਚ ਜਾਂ ਰਾਜਨੀਤੀ ਕਰਦਿਆਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਨਵੀਂ ਤਰ੍ਹਾਂ ਦੀ ਰਾਜਨੀਤੀ ਦਾ ਮੁੱਢ ਬੰਨ੍ਹਦੇ ਆ, ਕੱਟੜ ਇਮਾਨਦਾਰ ਹੋਣ ਦਾ ਦਾਅਵਾ ਕਰਦੇ ਆ, ਤਾਂ ਮੰਨਣਾ ਪਏਗਾ ਕਿ ਬਹੁਤ ਸਾਰੇ ਢੰਗ ਤਰੀਕੇ ਅਰਵਿੰਦ ਕੇਜਰੀਵਾਲ ਆਪਣੀ ਰਾਜਨੀਤੀ ਦੇ ਵਿੱਚੋਂ ਕੱਢਣ ਦਾ ਯਤਨ ਕਰਦੇ ਆ, ਪਰੰਤੂ ਇਸ ਵਾਰ ਉਹਨਾਂ ਦੇ ਅਜਿਹੇ ਦਾਅ ਪੇਚ, ਅਜਿਹੀ ਪੈਂਤੜੇਬਾਜ਼ੀ ਚਲਦੀ ਵਿਖਾਈ ਨਹੀਂ ਦਿੱਤੀ। ਜੀ ਹਾਂ, ਦਿੱਲੀ ਦੇ ਵਿੱਚੋਂ ਭਾਜਪਾ ਨੇ ਆਮ ਆਦਮੀ ਪਾਰਟੀ ਨੂੰ ਰੁਖਸਤ ਕਰ ਦਿੱਤਾ ਹੈ। ਦਿੱਲੀ ਦੇ ਵਿੱਚ ਬਹੁਤ ਸਾਰੇ ਅਜਿਹੇ ਚੋਣ ਵਾਅਦੇ ਆਮ ਆਦਮੀ ਪਾਰਟੀ ਨੇ ਦੋ ਵਾਰ ਸਰਕਾਰ ਬਣਾ ਕੇ ਦਿੱਲੀ ਦੇ ਲੋਕਾਂ ਦੇ ਨਾਲ ਕੀਤੇ, ਪਰੰਤੂ ਲੋਕਾਂ ਦੇ ਦਿਲ ਜਿੱਤੇ ਨਾ ਜਾ ਸਕੇ। ਲੋਕਾਂ ਦਾ ਦਿਲ ਕੀ ਭਾਜਪਾ ਜਿੱਤ ਸਕੇਗੀ? ਜਿਹੜੇ ਵਾਅਦੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਨਾਲ ਪੂਰੇ ਨਾ ਕਰ ਸਕੀ, ਉਹਨਾਂ ਵਾਅਦਿਆਂ ਦੇ ਉੱਤੇ ਭਾਜਪਾ ਕਿਸ ਤਰ੍ਹਾਂ ਤੇ ਕਿਵੇਂ ਖਰਾ ਉਤਰੇਗੀ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਬਣਿਆ ਰਹੇਗਾ। ਇਸ ਦੇ ਨਾਲ ਹੀ ਸਵਾਲ ਇਹ ਵੀ ਬਣਿਆ ਸੀ ਕਿ ਜਿਵੇਂ ਦੋ ਵਾਰ ਸੱਤਾ ਹਾਸਲ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਆਮ ਆਦਮੀ ਪਾਰਟੀ ਨੂੰ ਦੇਸ਼ ਦੀ ਰਾਜਨੀਤੀ ਵਿੱਚ ਜਲਦੀ ਘੱਟ ਸਮੇਂ ਦੇ ਵਿੱਚ ਤੀਜੀ ਰਾਸ਼ਟਰੀ ਪਾਰਟੀ ਬਣਨ ਦਾ ਇੱਕ ਅਜਿਹਾ ਮੁੱਢ ਬੰਨਿਆ ਜੋ ਆਪਣੇ ਆਪ ਹੀ ਵੱਖਰੇ ਤਰ੍ਹਾਂ ਦੀ ਮਿਸਾਲ ਸੀ। ਪਰੰਤੂ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਤੀਜੇ ਆਏ ਹੈ, ਉੱਥੇ ਵੀ ਦੇਸ਼ ਦੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਨੇ ਸਿਰ ਜੋੜੇ ਸੀ ਤੇ ਉਸ ਦੇ ਵਿੱਚੋਂ ਨਿਕਲਿਆ ਸੀ ਇੰਡੀਆ ਨਾਂ ਦਾ ਗੱਠਜੋੜ, ਜੋ ਹੁਣ ਖਿਲਰ ਕੇ ਰਹਿ ਚੁੱਕਿਆ ਹੈ। ਰਾਹੁਲ ਗਾਂਧੀ ਨੇ ਬੇਸ਼ੱਕ ਇਸ ਦੇ ਵਿੱਚ ਕੁਝ ਰਾਜਨੀਤੀ ਦਾ ਅਸਰ ਦਿਖਾਇਆ ਹੋਵੇ, ਪਰੰਤੂ ਫਿਰ ਵੀ ਉਸ ਦਾ ਅਸਰ ਅੱਗੇ ਜਾ ਕੇ ਨਾ ਪਿਆ। ਦੇਸ਼ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਬਣ ਗਈ। ਇਸ ਦੇ ਨਾਲ ਹੀ ਹਰਿਆਣਾ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਬਣੀ, ਪਰੰਤੂ ਉਸ ਦੇ ਵਿੱਚ ਵੀ ਵੱਡੀ ਕਸ਼ਮਕਸ਼ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਨਹੀਂ ਚੱਲ ਸਕੇ। ਉਹ ਝੂਠੇ ਸੱਚੇ ਜਿਹੜੇ ਅਕਸਰ ਸਿਆਸਤਦਾਨ ਲੋਕਾਂ ਦੇ ਨਾਲ ਵਾਅਦੇ ਕਰਦੇ ਆ, ਪਰੰਤੂ ਮੰਨਣਾ ਪਏਗਾ ਕਿ ਦੇਸ਼ ਦੀ ਰਾਜਨੀਤੀ ਵਿੱਚ ਦਿੱਲੀ ਵਿੱਚ ਬੈਠੀ ਕੇਂਦਰ ਸਰਕਾਰ ਨੇ ਇੱਕ ਕੜੀ ਬਣਾ ਦਿੱਤੀ ਹੈ। ਦਿੱਲੀ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਤੇ ਹਰਿਆਣਾ ਵਿੱਚ ਵੀ ਭਾਜਪਾ ਦੀ ਸਰਕਾਰ। ਸੁਭਾਵਿਕ ਹੈ ਕਿ ਦਿੱਲੀ ਚੋਣ ਨਤੀਜਿਆਂ ਤੋਂ ਬਾਅਦ ਭਾਜਪਾ ਦੇ ਬਹੁਤ ਸਾਰੇ ਆਗੂਆਂ ਦੇ ਅਜਿਹੇ ਬਿਆਨ ਵੀ ਆਉਣਗੇ ਜੋ ਪੰਜਾਬ ਵੱਲ ਇਸ਼ਾਰਾ ਕਰਦੇ ਆ, ਕਿਉਂਕਿ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਮੇਅਰੀ ਨੂੰ ਲੈ ਕੇ ਭਾਜਪਾ ਨੇ ਆਪਣਾ ਮੇਅਰ ਬਣਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ, ਤਾਂ ਸਭ ਤੋਂ ਪਹਿਲਾ ਬਿਆਨ ਆਇਆ ਸੀ ਰਵਨੀਤ ਸਿੰਘ ਬਿੱਟੂ ਦਾ ਕਿ ਅਸੀਂ ਰਾਜਧਾਨੀ ਜਿੱਤ ਲਈ ਹੈ, ਫਿਰ ਪੰਜਾਬ ਫਤਿਹ ਕਰਨਾ ਹੈ। ਤਾਂ ਸੁਭਾਵਿਕ ਹੈ ਕਿ ਦਿੱਲੀ ਵਿੱਚ ਆਏ ਚੋਣ ਨਤੀਜਿਆਂ ਨੇ ਉਹਨਾਂ ਦਿੱਗਜ ਆਗੂਆਂ ਨੂੰ ਹਰਾ ਦਿੱਤਾ ਹੈ ਜਿਨ੍ਹਾਂ ਨੇ ਸੋਚਿਆ ਨਹੀਂ ਸੀ ਕਿ ਸਾਡੇ ਨਾਲ ਇਹੋ ਜਿਹੀ ਹੋਏਗੀ। ਖੈਰ, ਇਹ ਉਹੀ ਦਿੱਗਜ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਜਿਹੀ ਰਾਜਨੀਤੀ ਦੇ ਵਿੱਚ ਉਹਨਾਂ ਦਿੱਗਜ ਆਗੂਆਂ ਨੂੰ ਹਰਾ ਦਿੱਤਾ ਸੀ, ਜਿਸ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਹਾਰ ਹੁੰਦੀ ਹੈ, ਜਿਸ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਹਾਰ ਹੁੰਦੀ ਹੈ, ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹਾਰ ਜਾਂਦੇ ਆ। ਇੱਥੋਂ ਤੱਕ ਕਿ ਨਵਜੋਤ ਸਿੰਘ ਸਿੱਧੂ ਹਾਰੇ, ਬਿਕਰਮ ਮਜੀਠੀਆ ਹਾਰੇ। ਬਹੁਤ ਸਾਰੇ ਅਜਿਹੇ ਦਿੱਗਜ ਲੀਡਰਾਂ ਨੂੰ ਆਮ ਆਦਮੀ ਪਾਰਟੀ ਦੇ ਉਸ ਬਦਲ ਨੇ ਚਿੱਤ ਕਰ ਦਿੱਤਾ ਸੀ, ਕਿਉਂਕਿ ਲੋਕ ਚਾਹੁੰਦੇ ਸਨ, ਲੋਕ ਅੱਕ ਚੁੱਕੇ ਸਨ। ਇਸੇ ਕਰਕੇ ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਬਦਲ ਲਿਆਉਣ ਲਈ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਪਰੰਤੂ 2.5-3 ਸਾਲਾਂ ਦੇ ਵਕਫੇ ਦੇ ਵਿੱਚ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦਿੱਲੀ ਵੱਲ ਲਿਫ ਕੇ ਚੱਲ ਰਹੇ ਸਨ, ਜਿਸ ਢੰਗ ਦੇ ਨਾਲ ਇੱਕ ਅਜਿਹਾ ਮਾਹੌਲ ਦਿੱਲੀ ਤੋਂ ਚੱਲਦੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਬਣਾ ਦਿੱਤਾ, ਜਿਸ ਕਰਕੇ ਪੰਜਾਬ ਦੇ ਸਕੱਤਰ ਦੇ ਵਿੱਚੋਂ ਉੱਠ ਕੇ ਬਹੁਤ ਸਾਰੇ ਅਧਿਕਾਰੀ ਦਿੱਲੀ ਜਾ ਕੇ ਆਊਟਪੁੱਟ ਦਿੰਦੇ ਰਹੇ। ਜਿਸ ਢੰਗ ਦੇ ਨਾਲ ਬਹੁਤ ਸਾਰੀਆਂ ਕਲਾਸਾਂ ਅਧਿਕਾਰੀਆਂ ਦੀਆਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਲੈਂਦੇ ਰਹੇ। ਦਿੱਲੀ ਦੇ ਬਹੁਤ ਸਾਰੇ ਬਾਬੂਆਂ ਤੇ ਅਧਿਕਾਰੀਆਂ ਤੇ ਆਗੂਆਂ ਦੀ ਪੰਜਾਬ ਦੀ ਰਾਜਨੀਤੀ ਵਿੱਚ, ਪੰਜਾਬ ਦੇ ਸਰਕਾਰੀ ਕੰਮਕਾਜ ਦੇ ਵਿੱਚ ਦਖਲ ਅੰਦਾਜ਼ੀ ਇਹ ਸਿੱਧੇ ਤੌਰ ਤੇ ਸਪਸ਼ਟ ਕਰਦੀ ਸੀ ਕਿ ਕਿਸ ਤਰ੍ਹਾਂ ਦੀ ਰਾਜਨੀਤੀ ਅਰਵਿੰਦ ਕੇਜਰੀਵਾਲ ਕਰਦੇ ਆ। ਪੰਜਾਬ ਪਹਿਲਾਂ ਹੀ ਕਰਜ਼ੇ ਵਿੱਚ ਡੁੱਬਿਆ ਪਿਆ ਸੀ। ਪੰਜਾਬ ਨੂੰ ਜਿਸ ਤਰ੍ਹਾਂ ਦੇ ਰੈਵਨਿਊ ਦਿੱਤੇ ਜਾਣ ਦੀ ਗੱਲ, ਪੰਜਾਬ ਨੂੰ ਕਰਜ਼ੇ ਚੋਂ ਕੱਢੇ ਜਾਣ ਦੀ ਗੱਲ, ਪੰਜਾਬ ਦੇ ਵਿੱਚੋਂ ਸ਼ਰਾਬ ਮਾਫੀਆ ਖਤਮ ਕੀਤੇ ਜਾਣ ਦੀ ਗੱਲ, ਪੰਜਾਬ ਦੇ ਵਿੱਚੋਂ ਮਾਈਨਿੰਗ ਦਾ ਉਹ ਮਾਫੀਆ ਖਤਮ ਕੀਤੇ ਜਾਣ ਦੀ ਗੱਲ, ਤਾਂ ਬਹੁਤ ਸਾਰੇ ਅਜਿਹੇ ਮਸਲੇ ਸਨ ਜਿਸ ਵਿੱਚੋਂ ਵੱਡਾ ਰੈਵਨਿਊ ਕੱਢਣ ਦੀ ਗੱਲ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰਦੇ ਰਹੇ ਆ। ਬਹੁਤ ਸਾਰੇ ਜਹਾਜ਼ਾਂ ਦੀਆਂ ਉਡਾਰੀਆਂ ਬਹੁਤ ਸਾਰੇ ਉਹਨਾਂ ਰਾਜਾਂ ਦੇ ਵਿੱਚ ਵੱਜਦੀਆਂ ਵੇਖੀਆਂ ਗਈਆਂ, ਜਿੱਥੇ ਜਿੱਥੇ ਵੀ ਵਿਧਾਨ ਸਭਾ ਚੋਣਾਂ ਆਮ ਆਦਮੀ ਪਾਰਟੀ ਨੇ ਲੜੀਆਂ। ਪੰਜਾਬ ਦਾ ਜਹਾਜ਼ ਅਰਵਿੰਦ ਕੇਜਰੀਵਾਲ ਨੂੰ ਬਿਠਾ ਕੇ ਉਹਨਾਂ ਰਾਜਾਂ ਦੇ ਵਿੱਚ ਸੈਰ ਕਰਵਾਉਂਦਾ ਰਿਹਾ ਹੈ। ਬਹੁਤ ਸਾਰੇ ਅਧਿਕਾਰੀ ਸਲਾਹ ਲੈਣ ਲਈ ਦਿੱਲੀ ਜਾਂਦੇ ਰਹੇ ਹੈ। ਪੰਜਾਬ ਨੂੰ ਜਿਸ ਢੰਗ ਦੇ ਨਾਲ ਲਵਾਰਸ ਕਰ ਦਿੱਤਾ ਗਿਆ, ਖੁਦ ਮੁਖਤਿਆਰੀ ਦਾ ਰਾਗ ਅਲਾਪਣ ਵਾਲਾ ਪੰਜਾਬ ਜਾਂ ਪੰਜਾਬ ਦਾ ਮੁੱਖ ਮੰਤਰੀ ਜਿਸ ਢੰਗ ਦੇ ਨਾਲ ਦਿੱਲੀ ਜਾ ਕੇ ਲਿਫਦਾ ਰਿਹਾ ਹੈ, ਉਹ ਸਾਰਿਆਂ ਦੇ ਸਾਹਮਣੇ ਰਿਹਾ। ਪਰੰਤੂ ਇਸ ਦੇ ਨਾਲ ਜਿਸ ਤਰ੍ਹਾਂ ਲੋਕਾਂ ਨੇ ਇਹ ਗੱਲ ਦੱਸ ਦਿੱਤੀ ਸੀ, ਇਹ ਬਦਲਾਅ ਨਹੀਂ ਹੈ, ਬਦਲਾਅ ਦੇ ਵਿੱਚੋਂ ਬਦਲੇ ਵਾਲੀ ਰਾਜਨੀਤੀ ਹੈ। ਬਹੁਤ ਸਾਰੇ ਰਵਾਇਤੀ ਪਾਰਟੀਆਂ ਦੇ ਆਗੂ ਜਿਹੜੇ ਜੇਲ੍ਹਾਂ ਤੱਕ ਸੁੱਟ ਦਿੱਤੇ ਗਏ, ਬਹੁਤ ਸਾਰੇ ਸਵਾਲ ਇਸ ਗੱਲ ਨੂੰ ਲੈ ਕੇ ਉੱਠੇ ਕਿ ਅਮਨ ਕਾਨੂੰਨ ਦੀ ਸਥਿਤੀ ਵਿਗੜ ਚੁੱਕੀ ਹੈ, ਸ਼ਰਾਬ ਮਾਫੀਆ ਉਸੇ ਤਰ੍ਹਾਂ ਦੇ ਪੈਰ ਪਸਾਰ ਰਿਹਾ ਹੈ ਤੇ ਇਹੀ ਸ਼ਰਾਬ ਪਾਲਿਸੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਬੈਠ ਗਈ ਹੈ। ਤਾਂ ਰਾਜਨੀਤੀ ਦੇ ਵਿੱਚੋਂ ਜਦੋਂ ਵੀ ਚੋਣਾਂ ਆਈਆਂ, ਜਦੋਂ ਵੀ ਕੋਈ ਅਜਿਹਾ ਮਾਹੌਲ ਸਿਰਜਣਾ ਹੁੰਦਾ ਹੈ, ਤਾਂ ਆਮ ਆਦਮੀ ਪਾਰਟੀ ਲੋਟਸ ਲੋਟਸ ਵੀ ਖੇਡਦੀ ਹੈ, ਤਾਂ ਉਸ ਦੀਆਂ ਧੱਜੀਆਂ ਵੀ ਉੜਦੀਆਂ ਵਿਖਾਈ ਦਿੱਤੀਆਂ। ਹਰਪਾਲ ਚੀਮਾ ਲੋਟਸ ਖੇਡੇ ਜਾਣ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਲੈ ਕੇ ਡੀਜੀਪੀ ਗੌਰਵ ਯਾਦਵ ਤੱਕ ਵੀ ਪਹੁੰਚ ਕਰਦੇ ਰਹੇ ਹੈ, ਪਰੰਤੂ ਕਿਸੇ ਵੀ ਤਰ੍ਹਾਂ ਦੇ ਸੱਚ ਜਾਂ ਝੂਠ ਦੀ ਤਸਵੀਰ ਆਮ ਆਦਮੀ ਪਾਰਟੀ ਬਿਆਨ ਨਹੀਂ ਕਰ ਸਕੀ, ਕਿਉਂਕਿ ਜਦੋਂ ਵੀ ਅਰਵਿੰਦ ਕੇਜਰੀਵਾਲ ਚੁਣਾਵੀ ਮਾਹੌਲ ਵਿੱਚ ਹੁੰਦੇ ਆ ਤਾਂ ਅਕਸਰ ਇਸ ਗੱਲ ਦਾ ਦਾਅਵਾ ਕਰਦੇ ਆ, ਇਸ ਗੱਲ ਦੇ ਦੋਸ਼ ਲਗਾਉਂਦੇ ਆ ਕਿ ਭਾਜਪਾ ਲੋਟਸ ਲੋਟਸ ਖੇਡ ਰਹੀ ਆ, ਸਾਡੇ ਵਿਧਾਇਕਾਂ ਨੂੰ 15-15 ਕਰੋੜ ਵਿੱਚ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ। ਚੋਣ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਰਾਜਪਾਲ ਦੇ ਇਸ਼ਾਰੇ ਤੇ ACB ਦੀ ਟੀਮ ਅਰਵਿੰਦ ਕੇਜਰੀਵਾਲ ਦੇ ਘਰ ਪਹੁੰਚਦੀ ਹੈ, ਜੋ ਇਹ ਗੱਲ ਦੀ ਜਾਂਚ ਕਰਨਾ ਚਾਹੁੰਦੀ ਸੀ ਕਿ ਅਰਵਿੰਦ ਕੇਜਰੀਵਾਲ ਵਿਧਾਇਕਾਂ ਨੂੰ ਖਰੀਦੋ ਫਰੋਖਤ ਕਰਨ ਵਾਲੇ ਜਿਹੜੇ ਦੋਸ਼ ਲਗਾ ਰਿਹਾ, ਉਹ ਸਬੂਤ ਕਿੱਥੇ ਆ। ਇਸੇ ਤਰ੍ਹਾਂ ਜਦੋਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਚੱਲ ਰਿਹਾ ਸੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਉਸ ਰਿਹਾਇਸ਼, ਜਿਸ ਨੂੰ ਕਪੂਰਥਲਾ ਹਾਊਸ ਕਿਹਾ ਜਾਂਦਾ ਹੈ, ਉੱਥੇ ਪਹੁੰਚ ਕਰਦੀ ਹੈ ਇੱਕ ਅਜਿਹੀ ਟੀਮ ਜੋ ਜਾਂਚ ਕਰਨਾ ਚਾਹੁੰਦੀ ਸੀ ਕਿ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਸ਼ਰਾਬ ਕਿੱਥੇ ਵੰਡੀ ਜਾ ਰਹੀ ਹੈ ਜਾਂ ਕਿਸ ਤਰ੍ਹਾਂ ਚੋਣ ਨੂੰ ਮੈਨੂਪਲੇਟ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਤੋਂ ਕੀਤਾ ਜਾ ਰਿਹਾ। ਤਾਂ ਤਮਾਮ ਇਹਨਾਂ ਗੱਲਾਂ ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਹੈ ਕਿ ਇੱਕ ਵੱਖਰੀ ਤਰ੍ਹਾਂ ਦੀ ਰਾਜਨੀਤੀ ਅਰਵਿੰਦ ਕੇਜਰੀਵਾਲ ਦੀ ਰਾਜਨੀਤੀ ਵਿੱਚੋਂ ਨਿਕਲਦੀ ਵਿਖਾਈ ਦਿੱਤੀ ਹੈ, ਜੋ ਭਾਜਪਾ ਨਾਲੋਂ ਵੀ ਗੰਦਲੀ ਰਾਜਨੀਤੀ ਕਰਦੇ ਆ। ਤਾਂ ਬਹੁਤ ਸਾਰੀਆਂ ਚੀਜ਼ਾਂ ਪਿਛਲਿਆਂ ਸਮਿਆਂ ਦੇ ਵਿੱਚ ਦੇਖਣ ਨੂੰ ਮਿਲੀਆਂ ਕਿ ਕਿਵੇਂ ਵਿਭਵ ਕੁਮਾਰ ਦੀ ਸਰਕਾਰੀ ਕੰਮਕਾਜ ਵਿੱਚ ਦਖਲਅੰਦਾਜ਼ੀ, ਕਿਸ ਤਰ੍ਹਾਂ ਜ਼ੈਡ ਸਿਕਿਉਰਿਟੀ, ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਵਰਤਿਆ ਜਾਣਾ, ਫਿਰ ਚੋਣਾਂ ਦੌਰਾਨ ਡੀਜੀਪੀ ਗੌਰਵ ਯਾਦਵ ਦਾ ਇਹ ਬਿਆਨ ਆ ਜਾਣਾ ਕਿ ਜਿਹੜੀ ਸਿਕਿਉਰਿਟੀ, ਜਿਹੜੀ ਸੁਰੱਖਿਆ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਗਈ ਸੀ, ਉਹ ਵਾਪਸ ਲੈ ਲਈ ਗਈ ਹੈ। ਤਾਂ ਤਮਾਮ ਦਿੱਲੀ ਤੋਂ ਬਹੁਤ ਸਾਰੇ ਅਧਿਕਾਰੀ ਸਕੱਤਰਤ ਵਿੱਚ ਤੈਨਾਤ ਕਰ ਦਿੱਤੇ ਗਏ ਤਾਂ ਕਿ ਜਿਸ ਤਰ੍ਹਾਂ ਖਜ਼ਾਨੇ ਨੂੰ ਵਰਤਿਆ ਜਾਣਾ, ਖਜ਼ਾਨੇ ਨੂੰ ਯੂਟੀਲਾਈਜ਼ ਕੀਤਾ ਜਾਣਾ। ਤਾਂ ਤਮਾਮ ਦੋਸ਼ ਆਮ ਆਦਮੀ ਪਾਰਟੀ ਉੱਤੇ ਇਸ ਗੱਲ ਦੇ ਲੱਗਦੇ ਸਨ ਕਿ ਕਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ, ਪੰਜਾਬ ਦੇ ਖਜ਼ਾਨੇ ਦੀ ਲੁੱਟ ਕੀਤੀ ਜਾ ਰਹੀ ਹੈ, ਚਾਹੇ ਉਹ ਇਸ਼ਤਿਹਾਰਾਂ ਦੇ ਰੂਪ ਵਿੱਚ ਹੋਵੇ, ਚਾਹੇ ਉਹ ਕਿਸੇ ਵੀ ਰੂਪ ਵਿੱਚ ਹੋਵੇ, ਪਰੰਤੂ ਜਿਸ ਢੰਗ ਦੇ ਨਾਲ ਪੰਜਾਬ ਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵਰਤ ਰਹੇ ਸਨ, ਤਾਂ ਉਸ ਦੀ ਸਮਝ ਪੰਜਾਬ ਦੇ ਲੋਕਾਂ ਨੂੰ, ਦਿੱਲੀ ਦੇ ਲੋਕਾਂ ਨੂੰ ਵੀ ਪੈ ਰਹੀ ਸੀ। ਖੈਰ, ਅਰਵਿੰਦ ਕੇਜਰੀਵਾਲ ਹੁਣ ਇਸ ਚੋਣ ਵਿੱਚ ਹਾਰ ਚੁੱਕਿਆ ਹੈ। ਆਤਸ਼ੀ ਨੂੰ ਮਸਾਂ ਮਸਾਂ ਜਿੱਤ ਮਿਲੀ ਹੈ। ਇਸੇ ਤਰ੍ਹਾਂ ਸਤਿੰਦਰ ਜੈਨ, ਮਨੀਸ਼ ਸਿਸੋਦੀਆ ਹਾਰ ਚੁੱਕਿਆ ਹੈ। ਤਾਂ ਆਮ ਆਦਮੀ ਪਾਰਟੀ ਦੇ ਦਿੱਗਜ ਆਗੂਆਂ ਦੀ ਹਾਰ ਦੇ ਵਿੱਚੋਂ ਗੋਪਾਲ ਰਾਏ ਜਿੱਤ ਚੁੱਕਿਆ ਹੈ। ਜਿਹੜੇ ਅਰਵਿੰਦ ਕੇਜਰੀਵਾਲ ਦੇ ਮੁਕਾਬਲੇ 'ਚ ਖੜੇ ਸਨ ਪ੍ਰਵੇਸ਼ ਵਰਮਾ, ਜਿਨ੍ਹਾਂ ਉੱਤੇ ਇਹ ਦੋਸ਼ ਲਗਾਏ ਸੀ ਕਿ ਪੰਜਾਬ ਜਾਂ ਪੰਜਾਬੀ ਨਾਲ ਸੰਬੰਧਿਤ ਅਜਿਹੀਆਂ ਟਿੱਪਣੀਆਂ ਪ੍ਰਵੇਸ਼ ਵਰਮਾ ਕਰ ਰਿਹਾ। ਖੈਰ, ਇਹ ਦਾਅ ਪੇਚ ਹੀ ਹੁੰਦੇ ਆ ਜਦੋਂ ਕਿਸੇ ਸਿਆਸਤਦਾਨ ਨੂੰ ਘੇਰਨਾ ਹੁੰਦਾ ਹੈ। ਤਾਂ ਇਸੇ ਚੋਣ ਵਿੱਚ ਜਮਨਾ ਨੂੰ ਲੈ ਕੇ ਜਮਨਾ ਵਿੱਚ ਜ਼ਹਿਰ ਘੋਲਣ ਦਾ ਦੋਸ਼ ਵੀ ਭਾਜਪਾ ਤੇ ਲਗਾਇਆ ਗਿਆ। ਤਾਂ ਤਮਾਮ ਤਸਵੀਰਾਂ ਜਦੋਂ ਇਹ ਸਾਰਿਆਂ ਦੇ ਸਾਹਮਣੇ ਆ ਰਹੀਆਂ ਸਨ ਤਾਂ ਸ਼ਰਾਬ ਘੁਟਾਲੇ ਦੀ ਇੱਕ ਵਾਰ ਫਿਰ ਗੂੰਜ ਦਿਖਾਈ ਦਿੱਤੀ ਸੀ, ਜਦੋਂ ਦਿੱਲੀ ਦੇ ਰਾਜਪਾਲ ਨੇ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਇਸ ਗੱਲ ਦੀ ਮਨਜ਼ੂਰੀ ਦੇ ਦਿੱਤੀ ਕਿ ਜਾਂਚ ਕੀਤੀ ਜਾਣੀ ਚਾਹੀਦੀ ਹੈ। ਆਖਰ ਸ਼ਰਾਬ ਪਾਲਿਸੀ ਲਿਆ ਕੇ ਸ਼ਰਾਬ ਪਾਲਿਸੀ ਰੱਦ ਕਿਉਂ ਕਰ ਦਿੱਤੀ ਗਈ? ਤਾਂ ਇਹਨਾਂ ਚੀਜ਼ਾਂ ਦੇ ਚਲਦਿਆਂ ਅਰਵਿੰਦ ਕੇਜਰੀਵਾਲ ਦੀ ਪਾਰਟੀ ਦਿੱਲੀ ਦੇ ਲੋਕਾਂ ਦਾ ਦਿਲ ਨਹੀਂ ਜਿੱਤ ਸਕੀ। ਪਰੰਤੂ ਬਹੁਤ ਸਾਰੇ ਵਾਅਦੇ ਇਸ ਗੱਲ ਨੂੰ ਲੈ ਕੇ ਕੀਤੇ ਜਾ ਰਹੇ ਸਨ ਕਿ ਔਰਤਾਂ ਨੂੰ ਘਰ ਘਰ ਮੁਫਤ ਪੈਸੇ ਦਿੱਤੇ ਜਾਣਗੇ, ਮੁਫਤ ਦੀ ਰਾਜਨੀਤੀ ਜਿਸ ਢੰਗ ਦੀ ਆਮ ਆਦਮੀ ਪਾਰਟੀ ਕਰ ਰਹੀ ਸੀ, ਤਾਂ ਬਹੁਤ ਸਾਰੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਵੀ ਦਿੱਤੀਆਂ ਗਈਆਂ। ਖੈਰ, ਪੰਜਾਬ ਦੇ ਲੋਕ ਇਸ ਗੱਲ ਨੂੰ ਲੈ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੁੱਛਣਗੇ ਕਿ ਸਾਡਾ 1000 ਰੁਪਇਆ ਕਿੱਥੇ ਆ ਔਰਤਾਂ ਦਾ, ਜਿਹੜਾ ਵਾਅਦਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਨਾਲ ਗਰੰਟੀਆਂ ਦੇ ਰੂਪ ਵਿੱਚ ਕੀਤਾ ਸੀ। ਬਹੁਤ ਸਾਰੇ ਦਿੱਲੀ ਦੇ ਵਿੱਚ ਅਜਿਹੇ ਮਾਡਲ ਸਨ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤਾ ਗਿਆ। ਤਾਂ ਮੰਨਣਾ ਪਏਗਾ ਕਿ ਇਸ ਕਸ਼ਮਕਸ਼ ਦੇ ਵਿੱਚ ਜਦੋਂ ਦਿੱਲੀ ਚੋਣਾਂ ਵਿੱਚ ਪ੍ਰਚਾਰ ਚੱਲ ਰਿਹਾ ਸੀ ਤਾਂ ਕੁਝ ਬਦਲਾਅ ਵੀ ਦਿਖਾਈ ਦਿੱਤੇ ਆ। ਤਾਂ ਅਮਨ ਅਰੋੜਾ ਦੇ ਕੋਲੇ ਪੰਜਾਬ ਦੀ ਪ੍ਰਧਾਨਗੀ ਆ ਜਾਂਦੀ ਹੈ, ਨਗਰ ਨਿਗਮ ਦੀਆਂ ਚੋਣਾਂ ਆ ਜਾਂਦੀਆਂ। ਬੇਸ਼ੱਕ ਬਹੁਤ ਸਾਰੇ ਜੋੜ ਤੋੜ ਕਰਕੇ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਮੇਅਰ ਬਣਾ ਲਏ ਆ, ਉਹਨਾਂ ਅੱਗੇ ਵੱਡੀਆਂ ਚੁਣੌਤੀਆਂ ਨੇ। ਸ਼ਹਿਰਾਂ ਦਾ ਵਿਕਾਸ ਹੈ, ਫੇਰ ਕੁਝ ਗਰੰਟੀਆਂ ਲੋਕਾਂ ਨੂੰ ਦਿੱਤੀਆਂ ਗਈਆਂ, ਉਹਨਾਂ ਗਰੰਟੀਆਂ ਦੇ ਉੱਤੇ ਕੰਮ ਕਰਨਾ ਅਜੇ ਬਾਕੀ ਹੈ। ਜਿਹੜੇ 92 ਦੇ ਕਰੀਬ ਵਿਧਾਇਕ ਹੈ, ਉਹਨਾਂ ਨੇ ਕਦੇ ਵੀ ਪੰਜਾਬ ਦੇ ਮਸਲਿਆਂ ਤੇ ਚੁੱਪ ਨਹੀਂ ਤੋੜੀ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਬਹੁਤ ਸਾਰੀਆਂ ਕਲਾਸਾਂ ਇਹਨਾਂ ਵਿਧਾਇਕਾਂ ਦੀਆਂ ਲਗਾਈਆਂ ਸਨ, ਜਿਸ ਕਰਕੇ ਉਹਨਾਂ ਦੀ ਜ਼ੁਬਾਨ ਤੇ ਤਾਲਾ ਜੜਿਆ ਹੋਇਆ। ਵੱਖ-ਵੱਖ ਸ਼ਹਿਰਾਂ ਦੀ ਤਸਵੀਰ ਨੂੰ ਵੇਖ ਲਿਆ ਜਾਵੇ, ਬਹੁਤ ਸਾਰੀਆਂ ਥਾਵਾਂ ਤੇ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਜੋ ਅਮਨ ਕਾਨੂੰਨ ਦੀ ਸਥਿਤੀ ਦੇ ਸਵਾਲ ਖੜੇ ਕਰਦੀਆਂ। ਇਸੇ ਤਰ੍ਹਾਂ ਸਨੈਚਿੰਗ, ਇਸੇ ਤਰ੍ਹਾਂ ਕਤਲ, ਇਸੇ ਤਰ੍ਹਾਂ ਐਨਕਾਊਂਟਰ, ਇਸੇ ਤਰ੍ਹਾਂ ਸੱਟਾਬਾਜ਼ਾਰੀ, ਇਸੇ ਤਰ੍ਹਾਂ ਜੂਆਬਾਜ਼ੀ, ਇਸੇ ਤਰ੍ਹਾਂ ਵਿਧਾਇਕਾਂ ਤੱਕ ਜਿਸ ਤਰ੍ਹਾਂ ਦੇ ਲੈਣ ਦੇਣ ਹੋ ਰਿਹਾ, ਉਹ ਚਰਚਾ ਕਿਤੇ ਵੀ ਨਹੀਂ ਰੁਕ ਸਕੀ। ਇਹ ਚਰਚਾ ਵੀ ਇਸੇ ਕਰਕੇ ਹੁੰਦੀ ਹੈ, ਜੇ ਕਿਤੇ ਨਾ ਕਿਤੇ ਗੱਲ ਕਿਸੇ ਥਾਂ ਤੇ ਪਈ ਹੋਵੇ, ਉਹ ਗੱਲ ਹਿੱਲਦੀ ਜ਼ਰੂਰ ਹੁੰਦੀ ਹੈ। ਖੈਰ, ਪੰਜਾਬ ਦੇ ਮੁੱਖ ਮੰਤਰੀ ਵੀ ਕੀ ਕਰਨ, ਜਿਨ੍ਹਾਂ ਦਾ ਤੁਣਕਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਮਾਰਦੇ ਹੋਣ। ਤਾਂ ਇਸੇ ਕੜੀ ਦੇ ਵਿੱਚ ਜਿਵੇਂ ਇੱਕ ਬਿਆਨ ਅਮਨ ਅਰੋੜਾ ਦਾ ਆਇਆ ਹੈ, ਤਾਂ ਉਸ ਬਿਆਨ ਦੇ ਵਿੱਚੋਂ ਕੁਝ ਹੋਰ ਸੰਕੇਤ ਮਿਲਦੇ ਵਿਖਾਈ ਦਿੱਤੇ ਹੈ ਕਿ ਜਿੱਥੇ ਆਮ ਆਦਮੀ ਪਾਰਟੀ ਨੇ ਪ੍ਰਧਾਨਗੀ ਨੂੰ ਲੈ ਕੇ ਫੇਰਬਦਲ ਕੀਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਨੂੰ ਵੀ ਖਤਰਾ ਇਸ ਕਰਕੇ ਬਣ ਗਿਆ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਚਾਹੁੰਦੇ ਸਨ ਕਿ ਹੁਣ ਹਿੰਦੂ ਪੱਤਾ ਖੇਡਿਆ ਜਾਵੇ, ਕਿਉਂਕਿ ਹਿੰਦੂ ਵੋਟ ਬੈਂਕ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੈ। ਭਾਜਪਾ ਵੀ ਉਸੇ ਪੱਤੇ ਦਾ ਸਹਾਰਾ ਲੈਂਦੀ ਹੈ, ਕਾਂਗਰਸ ਵੀ ਅਜਿਹੇ ਪੱਤੇ ਦਾ ਸਹਾਰਾ ਲੈਂਦੀ ਹੈ ਤੇ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਜਿਸ ਦੇ ਨਾਲ ਭਾਜਪਾ ਦਾ ਗੱਠਜੋੜ ਸੀ, ਪਰੰਤੂ ਕੁਝ ਅਜਿਹੇ ਤਮਾਮ ਮੁੱਦਿਆਂ ਦੇ ਉੱਤੇ ਅਕਾਲੀ ਦਲ ਨੂੰ ਆਪਣੀ ਲੜਾਈ ਵੱਖਰੇ ਤੌਰ ਤੇ ਲੜਨੀ ਪੈ ਰਹੀ ਹੈ। ਅੰਦਰੂਨੀ ਲੜਾਈ 'ਚ ਉਲਝਿਆ ਅਕਾਲੀ ਦਲ ਕੀ ਹੁਣ ਗੱਠਜੋੜ ਕਰ ਸਕਦਾ ਹੈ, ਕੀ ਗੱਠਜੋੜ ਵੱਲ ਵੱਧ ਸਕਦਾ ਹੈ? ਪਰੰਤੂ ਮੰਨਣਾ ਪਏਗਾ ਕਿ ਹੁਣ ਅਮਨ ਅਰੋੜਾ ਤੇ ਭਗਵੰਤ ਮਾਨ ਦੇ ਵਿਚਾਲੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅਜਿਹੀ ਲੜਾਈ ਦਿਖਾਈ ਦੇਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵਿਹਲੇ ਹੋ ਚੁੱਕੇ ਹੈ ਤੇ ਭਾਜਪਾ ਜਿਵੇਂ ਹੀ ਸੱਤਾ ਦਿੱਲੀ ਵਿੱਚ ਸੰਭਾਲੇਗੀ, ਉਸ ਦੇ ਨਾਲ ਜਿਹੜੀਆਂ ਕੁਝ ਧੜਕਣਾਂ ਤੇ ਕੁਝ ਫਿਕਰ Arvindkejriwal, Sanjay Singh, Manish Sisodia, Satyendar Jain ਦੇ ਇਸ ਕਰਕੇ ਵਧਣਗੇ ਕਿਉਂਕਿ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਉਹ ਜੇਲ੍ਹ ਸਫ਼ਰ ਕਰ ਆਏ ਹੈ। ਜ਼ਮਾਨਤਾਂ ਉੱਤੇ ਬਾਹਰ ਆਉਣ ਤੋਂ ਬਾਅਦ ਹੀ ਉਹ ਚੋਣ ਲੜ ਰਹੇ ਸਨ। ਖੈਰ, ਦਿੱਲੀ ਤੋਂ ਰੁਖਸਤ ਹੋ ਚੁੱਕੀ ਹੈ, ਦਿੱਲੀ ਆਮ ਆਦਮੀ ਪਾਰਟੀ ਤੋਂ ਮੁਕਤ ਹੋ ਚੁੱਕੀ ਹੈ।